ਸ਼ਬਦ ਹੈ ਮਿਲ ਸਾਧ ਸੰਗ ਹਰ ਧਿਆਇਆ।
ਵਾਹ।
ਕਹਿੰਦੇ ਸੰਗਤ ਮਿਲੀ ਤੇ ਮੈਂ ਹਰੀ ਧਿਆਇਆ। ਹਰੀ ਧਿਆਉਣ ਦਾ ਮਤਲਬ ਵੈਸੇ ਬੜੀ ਲੰਬੀ ਚੌੜੀ ਵਿਆਖਿਆ ਹੋ ਸਕਦੀ ਹੈ। ਵੀਰੋ ਭੈਣੋ, ਇੱਕ ਦੇ ਦਿਮਾਗ ਵਿੱਚ ਚੱਲਦਾ ਹੈ ਨੈਗੇਟਿਵ ਖਿਆਲ ਨੇ, ਦਿਮਾਗ 'ਚ ਬੱਚਿਆਂ ਦਾ ਨੁਕਸਾਨ ਨਾ ਹੋ ਜੇ, ਮੇਰੇ ਘਰ ਦਾ ਨੁਕਸਾਨ ਨਾ ਹੋ ਜੇ, ਮੈਂ ਨਾ ਮਰ ਜਾ, ਮੇਰੀ ਮੌਤ ਨਾ ਆ ਜੇ, ਕਿਤੇ ਮੈਨੂੰ ਕੁਝ ਹੋ ਨਾ ਜਾਵੇ, ਤਾਂ ਘਰ ਨੂੰ ਨਾ ਹੋ ਜੇ, ਨੁਕਸਾਨ ਨਾ ਹੋ ਜੇ। ਹਰ ਵੇਲੇ ਦਿਮਾਗ 'ਚ ਐਂ ਚੱਲਦਾ ਸੀ। ਚੰਗੀ ਸੰਗਤ ਤੋਂ ਮਿਲਣ ਤੋਂ ਬਾਅਦ ਰਿਪਲੇਸ ਹੋ ਗਿਆ, ਉਹ ਵਿਚਾਰ ਖਤਮ ਹੋ ਗਏ। ਹੁਣ ਕੀ ਹੈ? ਹਰੀ ਹਰੀ ਹਰੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਵਿਚਾਰਾਂ ਨੇ, ਉਹ ਜਿਹੜੇ ਵਿਚਾਰ ਹੀ ਵਿਚਾਰ ਸੀ, ਉਹਨਾਂ ਦੀ ਥਾਂ ਤੇ ਹੁਣ ਹਰੀ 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 ਪਿਆਰ ਪੈ ਗਿਆ। ਉਹਦੇ ਗੁਣਾਂ ਦਾ ਸਰੂਪ ਬਣਾਇਆ ਦਿਮਾਗ ਦੇ ਵਿੱਚ। ਉਹ ਦਇਆਵਾਨ ਹੈ, ਮੇਰਾ ਪ੍ਰਭੂ ਹੈ, ਮੇਰਾ ਹਰੀ ਹੈ, ਉਹ ਪਿਆਰਾ ਹੈ, ਉਹ ਨਰ ਉਹ ਮਾਫ ਕਰ ਦਿੰਦਾ ਹੈ, ਬਖਸ਼ਿੰਦਾ ਹੈ। ਹੁਣ ਦਇਆਵਾਨ ਨੂੰ ਜਪਣ ਵਾਲਾ ਨਿਰਦਈ ਕਿਵੇਂ ਹੋ ਸਕਦਾ ਹੈ? ਦਇਆਵਾਨ ਰੱਬ ਨੂੰ ਮੰਨਣ ਵਾਲਾ ਨਿਰਦਈ ਕਿਵੇਂ ਹੋ ਸਕਦਾ ਹੈ? ਬਖਸ਼ੰਦ ਨੂੰ ਜਪਣ ਵਾਲਾ ਖੁਦ ਕਿਉਂ ਨਹੀਂ ਬਖਸ਼ਦਾ ਕਿਸੇ ਨੂੰ? ਕਹਿੰਦਾ ਰੱਬ ਹੈ ਮੇਰਾ, ਰੱਬ ਮਾਫ ਕਰਦਾ, ਮੈਂ ਰੱਬ ਨੂੰ ਮੰਨਦਾ, ਫਿਰ ਤੂੰ ਕਿਉਂ ਨਹੀਂ ਮਾਫ ਕਰਦਾ? ਤੇਰੇ ਅੰਦਰ ਮਾਫੀ ਦੀ ਬਿਰਤੀ ਕਿਉਂ ਨਹੀਂ? ਪਰਮਾਤਮਾ ਦਾ ਸੰਕਲਪ ਹੈ, ਇਹ ਵਿਸ਼ੇ ਤੇ ਗੱਲ ਫੇਰ ਕਰਾਂਗੇ। ਗੁਰਬਾਣੀ 'ਚ ਪਰਮਾਤਮਾ ਦਾ ਸੰਕਲਪ ਹੈ। ਸੰਕਲਪ ਰੱਖੋ ਦਿਮਾਗ 'ਚ, ਉਹ ਦਇਆਵਾਨ ਹੈ, ਉਹ ਬੜਾ ਪਿਆਰਾ ਹੈ, ਉਹ ਮਿਹਰਬਾਨ ਹੈ, ਤੇ ਮੈਂ ਵੀ ਉਦਾਂ ਦਾ ਬਣਨਾ ਹੈ, ਉਹ ਮੇਰਾ ਵਾਹਿਗੁਰੂ ਹੈ। ਇਮੇਜੀਨੇਸ਼ਨ, ਵਿਜ਼ੂਅਲਾਈਜੇਸ਼ਨ, ਵਿਜ਼ੂਅਲਾਈਜੇਸ਼ਨ ਕਰਨਾ, ਇਮੇਜੀਨੇਸ਼ਨ ਬਣਾਉਣੀ, ਸੰਕਲਪ ਸ਼ਕਤੀ ਹੈ ਇਹ। ਬ੍ਰੇਨ ਨੂੰ ਜਦੋਂ ਸੰਕਲਪ ਮਿਲਦਾ ਹੈ, ਉਹ ਦਇਆ ਕਰਦਾ, ਮੇਰਾ ਪਿਆਰਾ ਹੈ, ਉਹਦਾ ਨਾਮ ਵਾਹਿਗੁਰੂ ਰੱਖ ਲਿਆ। ਕਿਸੇ ਨੇ ਉਹਨੂੰ ਰਾਮ ਕਿਹਾ, ਕਿਸੇ ਨੇ ਕ੍ਰਿਸ਼ਨ ਕਿਹਾ, ਕਿਸੇ ਨੇ ਕੁਛ, ਕਿਸੇ ਨੇ ਕੁਛ। ਹੁਣ ਉਹਨੂੰ ਉਹ ਉਹ ਹੁਣ ਦਿਮਾਗ 'ਚ ਥਾਂ ਲੈ ਲਵੇ, ਨੈਗੇਟਿਵ ਵਿਚਾਰਾਂ ਦੀ ਥਾਂ ਉਹ ਆ ਗਿਆ, ਮਨ ਸ਼ਾਂਤ ਰਹਿਣ ਲੱਗ ਗਿਆ। ਮਿਲ ਸਾਧ ਸੰਗ ਹਰ ਧਿਆਇਆ। ਸੰਗਤ ਮਿਲਣ ਤੋਂ ਬਾਅਦ ਹੀ ਇੱਧਰ ਨੂੰ ਲੱਗੇ ਆ, ਨਹੀਂ ਤੇ ਪਹਿਲਾਂ ਦਿਮਾਗ 'ਚ ਪਤਾ ਨਹੀਂ ਕੀ ਕੂੜ ਕਬਾੜ ਚੱਲਦਾ ਸੀ। ਜਿਹੜੇ ਬੰਦੇ ਦੇ ਦਿਮਾਗ 'ਚ ਬਹੁਤ ਕੂੜ ਕਬਾੜ ਚੱਲਦਾ ਹੈ, ਚੱਲੀ ਜਾਂਦਾ ਚੱਲੀ ਜਾਂਦਾ, ਉਹਨੂੰ ਕੋਈ ਇੱਕ ਸ਼ਬਦ ਰੱਟਾ ਲਾਣਾ ਚਾਹੀਦਾ, ਚਾਹੇ ਕੋਈ ਲਾਵੇ, ਚਾਹੇ ਮੂਲ ਮੰਤਰ ਜਪੀ ਜਾ, ਚਾਹੇ ਵਾਹਿਗੁਰੂ ਵਾਹਿਗੁਰੂ ਚਲੀ ਜਾ, ਤਾਂ ਜੋ ਤੇਰੇ ਵਿਚਾਰਾਂ ਦੇ ਉਹ ਸਾਰਾ ਗੰਦਮੰਦ ਨਿਕਲ ਕੇ ਇਹ ਤੇਰੇ ਅੰਦਰ ਬਹਿ ਜਾਏ।
ਕੋਈ ਇੱਕ ਸ਼ਬਦ, ਕੋਈ ਇੱਕ ਸ਼ਬਦ ਜਿਹੜਾ ਤੈਨੂੰ ਪਿਆਰਾ ਲੱਗਦਾ ਉਹ ਦਿਮਾਗ 'ਚ ਕਮਾ, ਉਹ ਬੋਲ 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 ਬੋਲ, ਤਾਂ ਜੋ ਤੇਰੇ ਦਿਮਾਗ ਦੇ ਵਿੱਚ ਕੂੜ ਕਬਾੜ ਭਰੇ ਦੇ ਥਾਂ ਤੇ ਉਹ ਆ ਜਾਏ ਵਿਚਾਰ, ਉਹ ਜਗ੍ਹਾ ਲੈ ਲਵੇ ਸਾਰੀ, ਥਾਂ ਹੀ ਨਾ ਬਚੇ। ਇੱਕ ਦਿਨ 'ਚ ਬੰਦੇ ਨੂੰ ਸੱਤਰ ਹਜ਼ਾਰ ਵਿਚਾਰ ਆਉਂਦਾ, ਸੱਤਰ ਹਜ਼ਾਰ ਦੇ ਕਰੀਬ, ਤੇ ਤੂੰ ਸੱਤਰ ਹਜ਼ਾਰ ਵਿਚਾਰ ਦੀ ਥਾਂ ਤੇ ਪੱਚੀ ਤੀਹ ਹਜ਼ਾਰ ਵਾਰ ਕਹਿਤਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਥਾਂ ਲੈ ਲਈ ਤੀਹ ਹਜ਼ਾਰ ਵਿਚਾਰ, ਤੂੰ ਇਹ ਬੋਲੀ ਗਿਆ, ਅੱਧੀ ਤੇ ਨੈਗੇਟਿਵਿਟੀ ਗਈ, ਅੱਧਾ ਤੇ ਗਿਆ, ਕਿਉਂਕਿ ਸੱਤਰ ਆਉਣੇ ਸੀ ਪੈਂਤੀ, ਤੂੰ ਇਹੀ ਬੋਲੀ ਗਿਆ, ਇਧਰ ਨੂੰ ਲਾ ਲਿਆ। ਫਿਰ ਇਹ ਇਲਾਜ ਸੀ ਬੜਾ ਵਧੀਆ, ਆਪਣੇ ਬ੍ਰੇਨ ਲਈ ਕਰ ਰਿਹਾ ਮੈਂ, ਆਪਣੇ ਮਨ ਲਈ ਕਰ ਰਿਹਾ, ਮੇਰਾ ਮਾਈਂਡ ਰਿਪਲੇਸ ਕਰ ਦਵੇ, ਉਹ ਸਾਰਾ ਕੁਝ ਮੇਰੇ ਅੰਦਰੋਂ ਨਿਕਲ ਜਾਏ। ਹੁਣ ਜਦੋਂ ਤੋਂ ਸੰਗਤ ਮਿਲੀ, ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਅਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਮਨ ਨੂੰ ਚਾਹੀਦਾ ਕੀ ਸੀ? ਸ਼ਾਂਤੀ ਆਵੇ, ਤੇ ਆ ਗਈ, ਟਿਕ ਗਿਆ ਮਨ, ਹੁਣ ਆਨੰਦ ਚ ਰਹਿਣ ਲੱਗ ਗਿਆ। ਸ਼ੁਰੂ ਵਾਲੀਆਂ ਪੰਕਤੀਆਂ ਪੜ੍ਹ।
ਹਰ ਨਾਮ ਹਿਰਦੈ ਪਰੋਇਆ,
ਜਿਵੇਂ ਧਾਗੇ ਵਿੱਚ ਮਣਕੇ ਪਰੋਏ ਹੁੰਦੇ ਐ, ਹੁਣ ਹਰੀ ਨਾਮ ਮੈਂ ਪਰੋ ਲਿਆ ਹੈ। ਹਾਂਜੀ,
ਸਭ ਕਾਜ ਹਮਾਰਾ ਹੋਇਆ।
ਸਾਰੀ ਜ਼ਿੰਦਗੀ ਦੇ ਕਾਰਜ ਮੇਰੇ ਹੋ ਗਏ। ਕੋਈ ਦੁਨੀਆ 'ਚ ਇਹੋ ਜਿਹਾ ਬੰਦਾ ਹੈਗਾ ਜਿਹਦੇ ਸਾਰੇ ਕਾਰਜ ਹੀ ਹੋ ਜਾਣ? ਨਹੀਂ। ਮਨ ਸ਼ਾਂਤ ਹੋ ਗਿਆ, ਸਮਝ ਲਓ ਸਾਰੇ ਕਾਰਜ ਹੀ ਹੋ ਗਏ। ਮਨ ਖੁਸ਼ ਹੈ, ਸਾਰੇ ਕਾਰਜ ਹੋ ਗਏ। ਮੈਂ ਕਾਮਯਾਬ ਹੋ ਗਿਆ, ਖੁਸ਼ੀ ਹੈ। ਨਹੀਂ, ਤੇਰਾ ਖੁਸ਼ ਰਹਿਣਾ ਅਸਲ ਵਿੱਚ ਕਾਮਯਾਬੀ ਹੈ। ਫਿਰ ਸੁਣੋ, ਕਾਮਯਾਬ ਹੋਵਾਂਗਾ, ਕਾਮਯਾਬ ਹੋ ਗਿਆ ਫਿਰ ਖੁਸ਼ੀ ਨਹੀਂ, ਅਸਲ 'ਚ ਤੇਰੀ ਕਾਮਯਾਬੀ ਤੇਰੀ ਖੁਸ਼ੀ ਹੈ, ਤੂੰ ਖੁਸ਼ ਹੈ, ਕਾਮਯਾਬ ਹੈ। ਹੁਣ ਇਹ ਛੱਡ ਦੇ ਵੀ ਤੂੰ ਕਰਦਾ ਕੀ ਹੈ, ਦਿਹਾੜੀ ਲਾਉਣਾ ਹੈ, ਖੇਤਾਂ 'ਚ ਕੰਮ ਕਰਦਾ ਹੈ, ਜ਼ਿਮੀਂਦਾਰ ਹੈ, ਭਾਵੇਂ ਤੂੰ ਰੇਹੜੀ ਲਾਉਣਾ, ਭਾਵੇਂ ਤੂੰ ਡਰਾਈਵਰ ਹੈ, ਕੁਛ ਵੀ ਕਰਦਾ, ਜੇ ਤੂੰ ਖੁਸ਼ ਹੈ ਤੇ ਕਾਮਯਾਬ ਹੈ। ਤੂੰ ਅਰਬਾਂ ਪਤੀ ਹੈ, ਤੂੰ ਕਰੋੜਾਂ ਪਤੀ ਹੈ, ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੈ, ਤੇਰੇ ਕੋਲੇ ਪੰਜ ਸੌ ਕਿੱਲਾ ਜ਼ਮੀਨ ਹੈ, ਤੂੰ ਅਮਰੀਕਾ ਦਾ ਵਸਨੀਕ ਹੈ, ਤੂੰ ਦੁਖੀ ਰਹਿਣਾ, ਤੂੰ ਕਾਮਯਾਬ ਨਹੀਂ ਹੈ। ਕਾਮਯਾਬੀ ਦੀ ਡੈਫੀਨੇਸ਼ਨ ਇਹ ਹੈ, ਰੱਜ ਜਾਣਾ। ਆਨੰਦ ਸੁਣੋ ਵੱਡਭਾਗੀਓ, ਆਨੰਦ ਦੀ ਪਰਿਭਾਸ਼ਾ ਸੁਣੋ ਵੱਡੇ ਭਾਗਾਂ ਵਾਲਿਓ, ਕੀ ਸਗਲ ਮਨੋਰਥ ਪੂਰੇ। ਜਿਹੜਾ ਕਹਿੰਦਾ ਰੱਜ ਗਿਆ ਜੀ ਕੁਛ ਨਹੀਂ ਚਾਹੀਦਾ, ਇਹ ਹੈ ਕਾਮਯਾਬ। ਜਿਹਦੀਆਂ ਭੁੱਖਾਂ ਮਰ ਗਈਆਂ ਉਹ ਕਾਮਯਾਬ ਹੁੰਦਾ। ਜਿਹਦੀਆਂ ਭੁੱਖਾਂ ਮਰ ਗਈਆਂ, ਜਿਹੜਾ ਭੁੱਖਾ ਹੀ ਹੈ, ਤ੍ਰਿਪਤੀ ਨਹੀਂ ਹੋ ਰਿਹਾ, ਇਹ ਕਾਮਯਾਬ ਨਹੀਂ ਹੋ ਸਕਦਾ। ਮਿਲ ਗਿਆ ਬਹੁਤ ਵਧੀਆ, ਨਹੀਂ ਮਿਲ ਗਿਆ ਨਾ ਸਹੀ। ਕਾਮਯਾਬੀ ਤੇਰਾ ਰੱਜਣਾ ਹੈ। ਜਿੱਥੇ ਮਰਜੀ ਸੌ ਤੇ ਰੱਜ ਜਾ, ਸੌ ਤੇ ਕਾਮਯਾਬ ਹੈ। ਲੱਖ ਤੇ ਰੱਜ ਜਾ, ਲੱਖ ਤੇ ਕਾਮਯਾਬ ਹੈ। ਕਰੋੜ ਤੇ ਰੱਜ ਜਾ, ਕਰੋੜ ਤੇ ਕਾਮਯਾਬ ਹੈ। ਅਰਬ ਤੇ ਵੀ ਨਹੀਂ ਰੱਜਿਆ, ਤੂੰ ਕਾਮਯਾਬ ਨਹੀਂ। ਜਦੋਂ ਤੋਂ ਜੁੜ ਗਏ ਸਭ ਕਾਜ ਹਮਾਰਾ ਹੋਆ ਹੋਇਆ, ਕਹਿੰਦੇ ਹੋ ਗਏ ਕਾਰਜ ਸਾਰੇ, ਸਾਰੇ ਕਾਰਜ ਰਾਸ ਹੋ ਗਏ।
ਹੋਇਆ
ਸਾਡੀ ਤੇ ਭੁੱਖ ਮਰੀ ਮਰਦੀ ਹੋਈ ਨਹੀਂ, ਕਿੱਥੇ ਕਾਰਜ ਰਾਸ ਹੋਏ। ਆ ਨਹੀਂ ਮਿਲਿਆ, ਆ ਨਹੀਂ ਮਿਲਿਆ, ਆ ਨਹੀਂ ਮਿਲਿਆ, ਉਲਾਮੇ ਹੀ ਦੇਈ ਜਾਂਦੇ ਆ, ਸਾਰੀ ਜ਼ਿੰਦਗੀ ਉਲਾਮੇ ਦਿੰਦੇ ਰਹੇ। ਪਰ ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਸਾਧ ਜਨਾ ਕੈ ਸੰਗ ਪਾਪ ਗਵਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ।
ਦਾ ਖਾਵਣਾ।
ਸ਼ੁਕਰਾਨਾ ਕਰੋ। ਆਪਾਂ ਸਾਰਿਆਂ ਦੇ ਢਿੱਡ ਵਿੱਚ ਦਾਣਾ, ਕੋਈ ਕਿਸੇ ਨੇ ਛੋਲੇ ਖਾਧੇ ਅੱਜ, ਕਿਸੇ ਨੇ ਮੂੰਗੀ ਖਾਧੀ, ਕਿਸੇ ਨੇ ਕੱਦੂ ਖਾਧਾ, ਪਰ ਖਾਧਾ ਤੇ ਤਾਂ ਹੀ ਸਾਹ ਚੱਲਦਾ, ਨਹੀਂ ਤੇ ਮਰ ਨਾ ਜਾਂਦੇ ਹੁਣ ਨੂੰ। ਕੁਝ ਤੇ ਖਾਧਾ ਹੀ ਹੈ, ਢਿੱਡ 'ਚ ਤੇ ਗਿਆ ਹੀ ਹੈ। ਬਸ ਸ਼ੁਕਰਾਨੇ 'ਚ ਰਹਿਣਾ ਸਿੱਖੋ, ਉਲਾਮਿਆਂ 'ਚ ਨਹੀਂ, ਗਿਲਿਆਂ ਸ਼ਿਕਵਿਆਂ 'ਚ ਨਹੀਂ, ਸ਼ੁਕਰਾਨਿਆਂ 'ਚ ਜੀਣਾ ਸਿੱਖੋ। ਜੋ ਤੁਧ ਭਾਵੈ ਸਾਈ ਭਲੀ ਕਾਰ, ਇਹ ਭਾਵ ਮਨ 'ਚ ਬਣਾ ਕੇ ਰੱਖੀਏ। ਸਭ ਕਾਜ ਹਮਾਰਾ ਹੋਇਆ, ਸਭ ਹੋ ਗਿਆ, ਮੈਂ ਖੁਸ਼ ਰਹਿਣ ਲੱਗ ਗਿਆ, ਮੇਰੇ ਸਾਰੇ ਕਾਰਜ ਹੋ ਗਏ। ਜੇ ਤੂੰ ਖੁਸ਼ ਨਹੀਂ ਹੈ, ਤੇਰਾ ਕੋਈ ਕਾਰਜ ਨਹੀਂ ਹੋਇਆ। ਤੂੰ ਖੁਸ਼ ਰਿਹਾ ਕਰ, ਤੂੰ ਖੁਸ਼ ਰਹਿਣਾ, ਤੇਰੇ ਕਾਰਜ ਰਾਸ ਹੋ ਗਏ। ਅੰਦਰੋਂ ਖੁਸ਼, ਸੱਚੀ ਖੁਸ਼ੀ, ਥੋੜੇ ਚਿਰ ਦੀ ਖੁਸ਼ੀ ਨਹੀਂ, ਅਸਲੀ ਖੁਸ਼ੀ ਜ਼ਿੰਦਗੀ ਵਿੱਚ ਮਿਲ ਗਈ ਤੇ ਸਮਝ ਲਓ ਸਾਰੇ ਕਾਰਜ ਰਾਸ ਹੋ ਗਏ। ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਨਾਲ ਮੇਰੇ ਕਾਰਜ ਰਾਸ ਹੋ ਗਏ। ਸੋ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ
ਕਾਜ ਸਵਾਰ।
ਕਾਜ
ਕਾਜ ਸਵਾਰੇ। ਉਹ ਤੇਰੇ ਕਾਜ ਸਵਾਰਦਾ ਜੇ ਮਨ ਟਿਕਾਵੇਂ। ਅੱਗੇ ਬਚਨ ਹੈ, ਹਾਂਜੀ,
ਪ੍ਰਭ ਚਰਣੀ ਮਨ ਲਾਗਾ, ਪੂਰਨ ਜਾ ਕੇ ਭਾਗਾ।
ਤੇਰਾ ਪ੍ਰਭੂ ਦੇ ਚਰਨਾਂ 'ਚ ਮਨ ਲੱਗ ਗਿਆ ਤੇ ਲੱਗਾ ਉਹਦਾ ਜਿਹਦੇ ਚੰਗੇ ਭਾਗ ਸਮਝ ਲੋ ਜਾਗ ਪਏ ਹਨ। ਹਾਂਜੀ,
ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ।
ਸੰਗਤ ਵਿੱਚ ਗਾਇਆ, ਅੱਠੇ ਪਹਿਰ ਕਹਿੰਦੇ ਹੁਣ ਹਰੀ ਹਰੀ ਅਰਾਧਦੇ ਆ, ਮਨ ਉਧਰ ਨੂੰ ਹਿਪਨੋਟਾਈਜ਼ ਹੋਇਆ ਹੋਇਆ, ਜੁੜਿਆ ਹੋਇਆ, ਮਨ ਚਿੰਦਿਆ ਫਲ ਪਾਇਆ। ਅਗਲੀ ਪੰਕਤੀ ਸੁਣੋ,
ਪਰਾ ਪੂਰਬਲਾ ਅੰਕੁਰ ਜਾਗਿਆ, RAM ਨਾਮ ਮਨ ਲਾਗਿਆ।
ਕਹਿੰਦੇ ਕੋਈ ਪੂਰਬਲਾ ਕਰਮ ਜਾਗਿਆ, ਜਿਹੜਾ ਨਾ ਮੇਰਾ ਮਨ ਲੱਗਣ ਲੱਗ ਗਿਆ। ਜਿਨ੍ਹਾਂ ਦਾ ਮਨ ਮਾੜਾ ਮੋਟਾ ਲੱਗਣ ਲੱਗ ਗਿਆ ਨਾ ਸੰਗਤ ਵਾਲੇ ਪਾਸੇ, ਗੁਰਬਾਣੀ ਵਾਲੇ ਪਾਸੇ, ਜੇ ਲੱਗਣ ਲੱਗ ਗਿਆ, ਸਮਝ ਲਓ ਕੋਈ ਬੀਜ ਉੱਗਣਾ ਚਾਹ ਰਿਹਾ, ਕੋਈ ਬੀਜ ਬਾਹਰ ਨਿਕਲ ਰਿਹਾ। ਆ ਹੁਣ ਕਣਕਾਂ ਬੀਜੋਗੇ, ਅੱਗੇ ਕਣਕਾਂ ਬੀਜਾਂਗੇ ਨਾ, ਫਿਰ ਜਦੋਂ ਐ ਬਾਹਰ ਨੂੰ ਆਉਂਦਾ ਨਾ ਬੀਜ, ਧਰਤੀ ਦਾ ਸੀਨਾ ਚੀਰ ਕੇ ਐ ਬਾਹਰ ਨੂੰ ਆਉਂਦਾ। ਤੇਰਾ ਜੇ ਮਨ ਮਾੜਾ ਜਿਹਾ ਬਾਹਰ ਨੂੰ ਪਿਆਰ ਆ ਰਿਹਾ ਨਾ ਤੇਰੇ ਅੰਦਰੋਂ ਵੀ ਮਹਾਰਾਜ ਵਾਲੇ ਪਾਸੇ ਨੂੰ ਲੱਗੀਏ ਯਾਰ, ਲੱਗ ਜਾਣਾ ਚਾਹੀਦਾ ਹੈ, ਜੁੜ ਜਾਣਾ ਚਾਹੀਦਾ ਹੈ। ਅਸੀਂ ਵੀ ਸਵੇਰੇ ਉੱਠ ਪਈਏ, ਅਸੀਂ ਵੀ ਚੌਂਕੜਾ ਲਾ ਲਈਏ, ਅਸੀਂ ਵੀ ਮਨ ਜੋੜ ਲਈਏ। ਜੇ ਇਦਾਂ ਦੇ ਖਿਆਲ ਆ ਰਹੇ ਨੇ ਤੇ ਇਹਦਾ ਮਤਲਬ ਇਹ ਹੈ ਤੇਰਾ ਕਰਮ ਜਾਗਣ ਦੀ ਕੋਸ਼ਿਸ਼ ਕਰ ਰਿਹਾ, ਜਾਗਣ ਵਾਲਾ ਕੋਸ਼ਿਸ਼ ਹੋ ਰਹੀ। ਮਾੜਾ ਮਾੜਾ ਪਿਆਰ ਜਿਹਾ ਬਣਨ ਲੱਗ ਜੇ, ਅੰਦਰ ਐ ਚਾਅ ਜਿਹਾ ਜਾਗ ਹੋਣ ਲੱਗ ਜੇ, ਮਨ ਟਿਕਣ ਟਿਕਣ ਲੱਗ ਜੇ, ਚਾਅ ਜਿਹਾ ਬਣੇ ਵੀ ਮੈਂ ਵੀ ਉੱਠੂੰ ਕਦੇ, ਮੇਰਾ ਵੀ ਮੈਂ ਵੀ ਕਦੇ ਐਦਾਂ ਬੈਠੂੰ ਅੱਖਾਂ ਬੰਦ ਕਰਕੇ, ਮੇਰਾ ਵੀ ਐ ਸ਼ਾਂਤ ਮਨ ਹੋ ਜੂ ਕਦੇ। ਜੇ ਫੁਰਨੇ ਆਉਣ ਲੱਗ ਪਏ ਇਦਾਂ ਦੇ ਤੇ ਸਮਝ ਲੈ ਤੇਰੇ ਹੁਣ ਕਰਮ ਜਾਗਣੇ ਸ਼ੁਰੂ ਹੋਏ, ਜਾਗਣ ਲੱਗੇ ਆ। ਖਿਆਲ ਵੀ ਆਉਣ ਲੱਗ ਗਏ, ਜੇ ਖਿਆਲ ਆਉਣ ਲੱਗੇ ਫਿਰ ਨੇੜੇ ਹੀ ਹੈ। ਠੰਡੀ ਹਵਾ ਆਉਣ ਲੱਗ ਜੇ, ਆ ਗਰਮੀ ਦੇ ਵਿੱਚ ਹਵਾ ਚੱਲਦੀ ਚੱਲਦੀ ਗਰਮ ਤੋਂ ਠੰਡੀ ਹੋ ਜਾਏ, ਇਹਦਾ ਮਤਲਬ ਮੀਂਹ ਕਿਤੇ ਨੇੜੇ ਹੀ ਹੈ, ਬਰਸਾਤ ਕਿਤੇ ਨੇੜੇ ਹੀ ਹੈ। ਹਵਾ ਠੰਡੀ ਠੰਡੀ ਆਉਣ ਲੱਗੀ ਤੇ ਮਨ ਟਿਕਣ ਜਿਹਾ ਲੱਗ ਜੇ ਨਾ, ਜਦੋਂ ਜੁੜਨ ਜਿਹਾ ਲੱਗ ਜੇ, ਫਿਰ ਐਂ ਲੱਗਦਾ ਬਾਜਾਂ ਵਾਲਾ ਕਿਤੇ ਨੇੜੇ ਹੀ ਹੈ, ਗੁਰੂ ਨਾਨਕ ਕਿਤੇ ਨੇੜੇ ਹੀ ਹੈ।
ਮਨ ਟਿਕਣ ਲੱਗ ਜਾਏ, ਸ਼ਾਂਤ ਹੋਣ ਲੱਗ ਜਾਏ, ਫਿਰ ਉਹ ਕਿਤੇ ਨੇੜੇ ਹੀ ਹੈ। ਉਹਨੇ ਮੈਨੂੰ ਗਲਵੱਕੜੀ 'ਚ ਲੈ ਲੈਣਾ, ਮੈਨੂੰ ਪਿਆਰ ਕਰਨਾ ਹੈ, ਮੈਨੂੰ ਮੇਰਾ ਮਨ ਟਿਕ ਜਾਣਾ, ਮੇਰਾ ਮਨ ਜੁੜ ਜਾਣਾ। ਇਹਦਾ ਮਤਲਬ ਉਹ ਕਿਤੇ ਨੇੜੇ ਹੀ ਹੈ। ਜੇ ਨਹੀਂ ਤੈਨੂੰ ਸੰਗਤ ਚੰਗੀ ਲੱਗਦੀ, ਫਿਰ ਅਜੇ ਨਹੀਂ ਜਾਗਣਾ। ਸਭ ਬਕਵਾਸ ਹੈ, ਸਭ ਬਕਵਾਸ ਹੈ, ਫਿਰ ਤੇ ਪੱਥਰ ਹੈ। ਇਮੋਸ਼ਨ ਹੀ ਹੈ ਨਹੀਂ ਅੰਦਰ, ਜਜ਼ਬਾਤ ਹੀ ਹੈ ਨਹੀਂ। ਜਜ਼ਬਾਤਾਂ ਬਿਨਾਂ ਬੰਦਾ ਕੋਈ ਬੰਦਾ ਹੁੰਦਾ ਹੈ? ਪੂਰਬ ਕਰਮ ਅੰਕੁਰ ਜਾ ਪ੍ਰਗਟੇ ਭੇਟਿਓ, ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ
ਸੋਈ।
ਜਦੋਂ ਆਪਣੇ ਆਪ ਨੂੰ ਕਹਿਣ ਲੱਗ ਪਵੇਂ ਕਿ ਜ਼ਿੰਦਗੀ ਬੀਤ ਰਹੀ ਹੈ, ਗੁਰਮੁਖ ਬਣੀਏ, ਮੂੰਹ ਗੁਰੂ ਵੱਲ ਕਰੀਏ, ਮਨ ਗੁਰੂ ਵੱਲ ਕਰੀਏ, ਮਨ ਮਨ ਗੁਰੂ ਦੇ ਗੁਰਮੁਖ ਗੁਰਸਿੱਖ ਬਣੀਏ, ਗੁਰਮੁਖ ਗੁਰਸਿੱਖ। ਹਿੱਟ ਨਾ ਕਰੀਏ ਕਿਸੇ ਨੂੰ, ਕੁੱਤੇ ਦਾ ਵੀ ਭਲਾ ਮੰਗੀਏ ਇੱਥੇ ਬੈਠੇ, ਬੰਦੇ ਨੂੰ ਤੇ ਕਿਸੇ ਨੂੰ ਮਾਰਨਾ ਕੀ, ਹਿੱਟ ਕੀ ਕਰਨਾ ਕਿਸੇ, ਕਿਸੇ ਦਾ ਕੀ ਮਾੜਾ ਸੋਚਣਾ। ਵੀਰੋ, ਗੁਰਸਿੱਖ ਗੁਰਮੁਖ ਨੇ ਜਿਹੜੇ, ਉਹ ਤੇ ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਜਿਹੜਾ ਸੱਚੀ ਗੁਰਸਿੱਖ ਗੁਰਮੁਖ ਗੁਰਸਿੱਖ ਹੁੰਦਾ ਹੈ, ਉਹ ਕਿਸੇ ਦਾ ਬੁਰਾ ਨਹੀਂ ਸੋਚਦਾ। ਮਨ ਕਰਕੇ ਸ਼ਾਂਤ ਹੁੰਦੇ ਨੇ, ਟਿਕੇ ਹੋਏ ਹੁੰਦੇ ਨੇ, ਭਰੇ ਹੋਏ ਹੁੰਦੇ ਨੇ। ਜਿਵੇਂ ਬੱਚੇ ਦਾ ਮਨ ਭਰਿਆ ਭਰਿਆ ਹੁੰਦਾ ਹੈ, ਮਸਤ ਹੁੰਦਾ ਹੈ, ਇਦਾਂ ਹੀ ਗੁਰਮੁਖਾਂ ਗੁਰਸਿੱਖਾਂ ਦਾ ਮਨ ਮਸਤ ਹੁੰਦਾ ਹੈ। ਸਾੜਾ ਨਹੀਂ ਕਰਦੇ, ਜੈਲਸ ਨਹੀਂ ਕਰਦੇ, ਈਰਖਾ ਨਹੀਂ ਕਰਦੇ। ਤੇ ਤੁਹਾਨੂੰ ਬੇਨਤੀ ਕਰਾਂਗਾ, ਗੁਰਸਿੱਖ ਬਣੋ, ਗੁਰਸਿੱਖ ਗੁਰਮੁਖ, ਪਿਆਰ ਕਰਨ ਵਾਲੇ, ਗੁਰੂ ਨੂੰ ਪਿਆਰ ਕਰਨ ਵਾਲੇ, ਦਿਖਾਵੇ ਵਾਲੇ ਨਹੀਂ। ਮੈਂ ਤਿੰਨ ਫੁੱਟੀ ਪਾਈ ਹੈ, ਮੈਂ ਚਾਰ ਫੁੱਟੀ ਪਾਈ ਹੈ, ਮੈਂ ਢਾਈ ਫੁੱਟੀ ਪਾਈ ਹੈ, ਇਹ ਦਿਖਾਣ ਲਈ ਨਹੀਂ ਹੈ। ਗਿਆਨ ਦੀ ਖੜਗ ਨਾਲ ਆਪਣੇ ਵਿਕਾਰ ਕੱਟ ਦਈਏ, ਗੁੱਸਾ ਕੱਟੋ, ਜੈਲਸ ਕੱਟੋ, ਈਰਖਾ ਕੱਟੋ, ਮਨ ਦੇ ਵਿਕਾਰਾਂ ਤੇ ਆਪਣੀ ਖੜਗ ਚਲਾਓ ਗਿਆਨ ਦੀ। ਇਦਾਂ ਦੇ ਗੁਰਮੁਖ ਬਣੋ। ਹੁਣ ਦੇ ਸਮੇਂ 'ਚ ਤੇ ਤੁਹਾਨੂੰ ਕਰੋੜਾਂ 'ਚੋਂ ਕੋਈ ਲੱਭਦਾ ਨਹੀਂ ਗੁਰਮੁਖ, ਗੁਰਮੁਖ ਗੁਰਸਿੱਖ ਲੱਭਦਾ ਹੀ ਨਹੀਂ। ਬਦਲੇ ਮਾਰ ਦਿਓ, ਵੱਢ ਦਿਓ, ਕੁੱਟ ਦਿਓ, ਬਸ ਆਹੀ ਰਹਿ ਗਿਆ ਸਾਡੇ ਕੋਲ।
ਪਿਆਰ ਕਰਨ ਵਾਲੀ ਕੌਮ ਅੱਜ ਸਿਰਫ ਲੜਨਾ ਹੀ ਸਿੱਖ ਲਿਆ ਸੀ, ਪਿਆਰ ਕਰਨਾ ਸਿੱਖਣਾ ਸੀ। ਜੰਗਾਂ ਗੁਰੂ ਸਾਹਿਬ ਨੇ ਕੀਤੀਆਂ, ਚੜ੍ਹ ਕੇ ਆਇਆਂ ਦਾ ਜਵਾਬ ਦਿੱਤਾ। ਪਰ ਐ ਗਲਵੱਕੜੀ ਕਰਕੇ ਕਲਗੀਆਂ ਵਾਲੇ ਨੇ ਕਿਹਾ ਸੀ, ਸੈਦ ਖਾਂ ਓਏ ਆ ਜਾ, ਵਾਰ ਕਰਨਾ ਹੀ ਵਾਰ ਕਰ ਲੈ, ਆ ਖੜਾ ਕੱਲਾ ਆਇਆ, ਪਿਆਰ ਕਰਨਾ ਹੀ ਤੇ ਪਿਆਰ ਕਰ ਲੈ, ਆ ਜਾ। ਇਹ ਭੁੱਲ ਗਏ, ਪਿਆਰ ਵਾਲੀ ਗੱਲ ਭੁੱਲ ਗਏ, ਤਲਵਾਰ ਯਾਦ ਰਹਿ ਗਈ, ਉਹ ਪਿਆਰ ਭੁੱਲ ਹੀ ਗਏ। ਇਸ ਕਰਕੇ ਤੇ ਜੇ ਮਨ ਵਿੱਚ ਖਿਆਲ ਪੈਦਾ ਹੋਣ ਲੱਗ ਗਏ, ਲੱਗਣਾ ਇੱਧਰ ਨੂੰ, ਮਨ ਜੋੜਨਾ ਇੱਧਰ ਨੂੰ, ਮਨਾ ਸਮਾਂ ਲੰਘ ਰਿਹਾ, ਔਧ ਘਟੈ ਦਿਨ ਸਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਦਿਨ ਰਾਤ ਔਧ ਘਟ ਰਹੀ ਹੈ, ਲਾ ਮਨ ਇੱਧਰ ਨੂੰ ਲੱਗ। ਸਮਝ ਲਓ ਸਾਡੇ ਕੋਈ ਜਾਗ ਰਹੇ ਨੇ ਕਰਮ। ਪਰਾ ਪੂਰਬਲਾ ਅੰਕੁਰ ਜਾਗਿਆ, ਪਾਤਸ਼ਾਹ ਕਹਿੰਦੇ ਹਨ RAM ਨਾਮ ਮਨ ਲੱਗ ਗਿਆ। ਜੇ ਮਨ ਇੱਧਰ ਨੂੰ ਲੱਗਿਆ ਤੇ ਜਾਗਿਆ ਸਮਝੀ, ਮੈਂ ਆਹ ਕਰ ਲਿਆ, ਮੈਂ ਮਤਲਬ ਆਹ ਪ੍ਰਾਪਤ ਕਰ ਲਿਆ, ਇਹ ਕੋਈ ਜਾਗ ਪਿਆ ਤੇਰਾ, ਕੋਈ ਤੂੰ ਏਦਾਂ ਕਹਿਣਾ, ਖੋਰੇ ਕਿਹੜਾ ਜਾਗ ਪਿਆ, ਤੇਰੀ ਕਿਹੜੀ ਕਿਰਪਾ ਹੋਈ ਏਦਾਂ। ਫਿਰ ਅਗਲਾ ਬਚਨ ਹੈ,
ਮਨ ਤਨ ਹਰ ਦਰਸ ਸਮਾਵੇ,
ਵਾਹ ਵਾਹ ਵਾਹ।
ਨਾਨਕ ਦਾਸ ਸੱਚੇ ਗੁਣ ਗਾਵੇ।
ਕਹਿੰਦੇ ਫਿਰ ਮਨ ਵੀ ਮਸਤ ਰਹਿੰਦਾ ਤੇ ਤਨ ਵੀ ਮਸਤ ਰਹਿੰਦਾ, ਦਰਸ਼ ਵਿੱਚ ਸਮਾਇਆ ਹੀ ਰਹਿੰਦਾ। ਦਰਸ਼ ਹਰ ਵੇਲੇ ਹੋ ਰਿਹਾ, ਦਰਖਤ ਵੀ ਉਹਦਾ ਰੂਪ ਲੱਗਦੇ ਨੇ, ਪਸ਼ੂ ਵੀ ਉਹਦਾ ਰੂਪ ਲੱਗਦੇ ਨੇ, ਪੰਛੀ ਵੀ ਉਹਦਾ ਰੂਪ ਲੱਗਦੇ ਨੇ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਹਰ ਪਾਸੇ ਉਹੀ ਦਿਸੀ ਜਾਂਦਾ ਹੈ। ਫਿਰ ਮਨ ਤੇ ਤਨ ਹਰੀ ਦੇ ਦਰਸ਼ਨਾਂ ਵਿੱਚ ਸਮਾਇਆ ਹੋਇਆ ਹੈ ਤੇ ਮਸਤ ਹੈ, ਖੁਸ਼ ਰਹਿੰਦਾ ਹੈ। ਜਿਹਨੂੰ ਪਿਆਰ ਕਰਦੇ ਹੋ ਜਦੋਂ ਦਿਸ ਪਵੇ ਤੇ ਖੁਸ਼ੀ ਹੁੰਦੀ ਕਿ ਨਹੀਂ ਹੁੰਦੀ? ਪਿਆਰ ਪਰਮਾਤਮਾ ਨਾਲ ਹੈ, ਪਰਮਾਤਮਾ ਹਰ ਚੀਜ਼ ਵਿੱਚ ਹੈ, ਫਿਰ ਜਿੱਧਰ ਨੂੰ ਵੀ ਵੇਖਦੇ ਆ ਖੁਸ਼ੀ ਖੁਸ਼ੀ ਹੁੰਦੀ ਹੈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਕੇ ਲੱਛਣ ਬ੍ਰਹਮ ਗਿਆਨੀ ਹੋਏ।
ਬ੍ਰਹਮ ਗਿਆਨ।
ਹਰ ਪਾਸੇ ਇੱਕੋ ਹੀ ਦੇਖਣ ਲੱਗ ਗਿਆ। ਫਿਰ ਮਨ ਤੇ ਤਨ ਹਰੀ ਦੇ ਦਰਸ਼ਨਾਂ 'ਚ ਸਮਾ ਗਿਆ। ਮਨ ਤਨ ਹਰ ਦਰਸ਼ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ।
ਵਾਹ।
ਐਸੀ ਅਵਸਥਾ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬਣ ਜਾਂਦੀ ਹੈ। ਪਰ ਇਹੋ ਜਿਹੀ ਅਵਸਥਾ ਤੱਕ ਪਹੁੰਚਣ ਲਈ ਦਾਖਲਾ ਸੰਗਤ ਵਿੱਚ ਲੈਣਾ ਪੈਂਦਾ ਹੈ। ਸੰਗਤ ਕਰਦਿਆਂ ਕਰਦਿਆਂ ਫਿਰ ਮਨ ਇੰਨਾ ਪਿਆਰ ਦਾ ਭਿੱਜਦਾ ਹੈ, ਰੁੱਖ ਮਨੁੱਖ ਸਭ ਇੱਕੋ ਜਿਹੇ ਲੱਗਣ ਲੱਗ ਜਾਂਦੇ ਐ, ਹਰ ਚੀਜ਼ ਦਾ ਪਿਆਰ ਆਉਣ ਲੱਗ ਜਾਂਦਾ, ਭਰ ਜਾਂਦਾ ਮਨ ਪਿਆਰ ਨਾਲ। ਨਵਾਂ ਵਿਆਹਿਆ ਮੁੰਡਾ, ਧੀ, ਕੋਈ ਬੱਚਾ ਪਿਆਰ ਵਿੱਚ ਹੁੰਦੇ ਐ, ਉਦੋਂ ਸਭ ਉਹਨਾਂ ਨੂੰ ਪਿਆਰੇ ਪਿਆਰੇ ਲੱਗਦੇ, ਉਦੋਂ ਮਨ ਖੁਸ਼ ਹੁੰਦਾ ਹੈ, ਮਨ ਪਿਆਰ 'ਚ ਹੁੰਦਾ ਹੈ। ਪਿਆਰ ਕਿਹਦੇ ਨਾਲ ਕਰਦੇ? ਇੱਕ ਦੂਜੇ ਨਾਲ, ਪਰ ਸਾਰੀ ਦੁਨੀਆ ਹੀ ਪਿਆਰੀ ਪਿਆਰੀ ਲੱਗ ਰਹੀ ਹੁੰਦੀ ਹੈ, ਮਨ ਖੁਸ਼ ਹੁੰਦਾ। ਇਸੇ ਤਰ੍ਹਾਂ ਜਦੋਂ ਕੋਈ ਸਤਿਗੁਰੂ ਨਾਲ ਪਿਆਰ ਪਾ ਲਵੇ, ਫਿਰ ਉਹਦਾ ਮਨ ਇੰਨਾ ਖੁਸ਼ ਰਹਿੰਦਾ, ਉਹ ਸਾਰਿਆਂ ਨਾਲ ਹੀ ਪਿਆਰ ਕਰਦਾ ਹੈ। ਸਤਿਗੁਰੂ ਦਾ ਪ੍ਰੇਮੀ ਕਿਸੇ ਦੂਜੇ ਨਾਲ ਨਫ਼ਰਤ ਨਹੀਂ ਕਰ ਸਕਦਾ। ਜੇ ਨਫ਼ਰਤ ਵੇਖੋ, ਜਾਂ ਤੇ ਤੁਹਾਡੇ ਅੰਦਰ ਨਫ਼ਰਤ ਹੀ ਹੋਏਗੀ ਜਾਂ ਤੁਹਾਡੇ ਅੰਦਰ ਪਿਆਰ ਹੀ ਹੋਏਗਾ। ਜੇ ਪਿਆਰ ਹੈ ਫਿਰ ਨਫ਼ਰਤ ਨੂੰ ਥਾਂ ਨਹੀਂ ਹੁੰਦੀ। ਸੱਚਾ ਗੁਰੂ ਦਾ ਸਿੱਖ ਹੋਏਗਾ, ਕਿਸੇ ਨਾਲ ਨਫ਼ਰਤ ਨਹੀਂ ਕਰੇਗਾ, ਨਫ਼ਰਤ ਨਹੀਂ ਕਰੇਗਾ। ਕਿਸੇ ਦਾ ਰਾਹ ਵੱਖਰਾ ਜਾ ਤੇਰਾ ਭਰਾਵਾ ਰਾਹ ਵੱਖਰਾ ਹੈ, ਮੇਰੇ ਤੋਂ ਨਹੀਂ ਚੱਲਿਆ ਜਾਣਾ, ਮੇਰਾ ਤੇ ਆਹੀ ਮਾਰਗ ਹੈ, ਬਸ ਐਦਾਂ ਕਹਿ ਕੇ ਤੁਰਿਆ ਜਾਂਦਾ। ਮੈਂ ਅਰਜ਼ ਕਰਾਂਗਾ ਭਾਈ, ਗੁਰਸਿੱਖ ਗੁਰਮੁਖ ਬਣਨਾ ਹੈ, ਪਿਆਰ ਕਰਨਾ ਗੁਰੂ ਸਾਹਿਬ ਨੂੰ ਸਿੱਖਣਾ। ਜ਼ਿੰਦਗੀ ਬਰਬਾਦ ਨਾ ਕਰੀਏ। ਸੰਗਤ ਜਿਹੋ ਜੀ ਕਰੋਗੇ ਰੰਗਤ ਚੜੇਗੀ। ਗੁਰਮੁਖਾਂ ਦੀ ਸਭਾ ਵਿੱਚ ਬਹਿਣਾ, ਸੰਗਤ ਕਰਨ ਨਾਲ ਆਪਣਾ ਮਨ ਜੋੜਨ ਦੀ ਕੋਸ਼ਿਸ਼ ਕਰੀਏ। ਨਸ਼ਿਆਂ ਦਾ ਕੂੜ ਕਬਾੜ ਘਰਾਂ ਚੋਂ ਕੱਢੋ, ਭੈੜਾ ਖਾਣਾ ਸਿਹਤ ਨੂੰ ਠੀਕ ਰੱਖੋ, ਇਹਦੇ ਚੋਂ ਕੱਢੋ, ਸਰੀਰ ਦੇ ਵਿੱਚ ਗੰਦਮੰਦ ਨਾ ਪਾਓ, ਤੇ ਮਨ ਦੇ ਵਿੱਚ ਵੀ ਤੁਸੀਂ ਚੰਗਾ ਸੁਣੋ, ਚੰਗਾ ਬੋਲੋ। ਬਸ ਇਦਾਂ ਹੌਲੀ ਹੌਲੀ ਆਪਣੇ ਆਪ ਤੇ ਕੰਮ ਕਰਾਂਗੇ। ਸਿਹਤ ਤੇ ਕੰਮ ਕਰੋਗੇ ਰਿਜ਼ਲਟ ਜ਼ਰੂਰ ਮਿਲਣਗੇ। ਖੇਤੀ ਤੇ ਕੰਮ ਕਰੋਗੇ ਫਸਲ ਤੇ ਰਿਜ਼ਲਟ ਜ਼ਰੂਰ ਮਿਲਣਗੇ। ਕਿਸੇ ਬੂਟੇ ਤੇ ਕੰਮ ਕਰੇਗਾ, ਦਰਖਤ ਤੇ ਕੰਮ ਰਿਜ਼ਲਟ ਮਿਲੇਗਾ। ਕਿਸੇ ਗਾਂ ਮੱਝ ਤੇ ਕੰਮ ਕਰੇਗਾ, ਸੇਵਾ ਕਰੇਗਾ, ਰਿਜ਼ਲਟ ਜ਼ਰੂਰ ਮਿਲੇਗਾ। ਜਦੋਂ ਮਨ ਤੇ ਕੰਮ ਕਰੋਗੇ ਫਿਰ ਮਨ ਵੀ ਸ਼ਾਂਤ ਹੋ ਜਾਏਗਾ, ਰਿਜ਼ਲਟ ਜ਼ਰੂਰ ਮਿਲੇਗਾ। ਮੇਰਾ ਮਨ ਸ਼ਾਂਤ ਨਹੀਂ ਹੁੰਦਾ, ਮਨ ਲਈ ਕੀਤਾ ਕੀ ਹੈ? ਟਿਕਦਾ ਨਹੀਂ, ਟਿਕਾਉਣ ਲਈ ਕੀਤਾ ਕੀ ਹੈ? ਕੀਤਾ ਵੀ ਤੇ ਕੁਛ ਨਹੀਂ। ਮਾੜਾ ਦਿਨ ਰਾਤ ਸੁਣਦੇ ਵੇਖਦੇ ਆ, ਚੰਗੇ ਵਾਲੇ ਪਾਸੇ ਨੂੰ ਧਿਆਨ ਲੱਗਦਾ ਹੀ ਨਹੀਂ। ਸੋ ਇਧਰ ਨੂੰ ਆਪਣਾ ਮਨ ਲਾਉਣ ਦੀ ਕੋਸ਼ਿਸ਼ ਕਰੀਏ, ਫਿਰ ਆਨੰਦ ਹੀ ਆਨੰਦ ਹੈ ਜ਼ਿੰਦਗੀ ਵਿੱਚ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਦੁੱਖ ਤੇ ਮਨ ਨੂੰ ਹੀ ਲੱਗਦਾ ਨਾ, ਤੇ ਮਨ ਖੁਸ਼ ਰਹਿੰਦਾ ਬਾਣੀ ਵਾਲੇ ਪਾਸੇ ਨੂੰ ਲੱਗਿਆ ਹੋਇਆ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣ। ਸਰਸਣਾ ਖੁਸ਼ ਹੋਣਾ, ਸਰਸੇ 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 ਦਾ ਮਤਲਬ ਖੁਸ਼ ਹੋਣਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਜਦੋਂ ਤੋਂ ਬਾਣੀ ਨਾਲ ਜੁੜੇ, ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ।
ਵਾਹ।
ਜਦੋਂ ਤੋਂ ਬਾਣੀ ਨਾਲ ਜੁੜੇ ਆ, ਦਰਸ਼ਨ ਵੀ ਹੋ ਰਹੇ ਨੇ, ਦਰਸ਼ਨ ਪਰਸਨ ਪਰਸ ਰਹੇ ਆ, ਛੋਹ ਮਿਲ ਰਹੀ ਹੈ। ਕਹਿੰਦੇ ਹਰਸਨ ਖੜਾਓ ਆਨੰਦ ਬਣਿਆ ਹੋਇਆ, ਖੜਾਓ ਆਨੰਦ ਬਣਿਆ ਰਹਿੰਦਾ ਮਨ ਵਿੱਚ। ਜਦੋਂ ਤੋਂ ਬਾਣੀ ਵਾਲੇ ਪਾਸੇ ਲੱਗੇ ਆ, ਕਹਿੰਦੇ ਫਿਰ ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨ ਹੋਏ ਆਏ, ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਚੰਗੇ ਦਿਨ ਆ ਗਏ। ਗੁਰ ਚਰਨ ਲੱਗੇ ਜਦੋਂ ਤੋਂ, ਗੁਰ ਚਰਨ ਲਾਗੇ ਦਿਨ ਸੁਭਾਗੇ। ਆਪਣਾ ਪਿਰ ਜਾਪੈ, ਜਾਣ ਲਿਆ, ਸਮਝ ਆਉਣ ਲੱਗ ਪਈ, ਮਨ ਟਿਕਣ ਲੱਗ ਪਿਆ।
Please subscribe my channel and more videos.